ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਝੂਠੀਆਂ ਸਰਕਾਰਾਂ ਮੁਰਦਾਬਾਦ। ਝੂਠੀਆਂ ਸਰਕਾਰਾਂ ਮੁਰਦਾਬਾਦ। ਝੂਠੀਆਂ ਸਰਕਾਰਾਂ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਦੁੱਖ ਹੋ ਰਿਹਾ, ਜਿਸ ਮੁੱਖ ਮੰਤਰੀ ਨੂੰ ਬਹੁਤੇ ਇਸ ਵੇਲੇ ਖੜੇ ਕਿਸਾਨਾਂ ਦੇ ਵਿੱਚੋਂ ਬਹੁਤਿਆਂ ਨੇ ਵੋਟਾਂ ਪਾਈਆਂ ਹੋ ਗਈਆਂ ਜਦੋਂ ਇਹਨਾਂ ਦੀ ਸਰਕਾਰ ਬਣਾਈ ਸੀ, ਤੇ ਬਾਨਵੇਂ ਐਮਐਲਏ ਇਸ ਪੰਜਾਬ ਦੇ ਲੋਕਾਂ ਨੇ ਜਿਤਾਏ ਸੀਗੇ, ਇਸੇ ਆਸ ਉਮੀਦ ਨਾਲ ਜਿਤਾਏ ਸੀਗੇ। ਉਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਕਿਸਾਨਾਂ ਦੀਆਂ ਹਰ ਜਾਇਜ਼ ਮੰਗਾਂ ਮੰਨੀਆਂ ਜਾਊਗੀਆਂ ਤੇ ਕਿਸਾਨਾਂ ਦੇ ਵਾਰੇ ਨਿਆਰੇ ਕਰਤੇ ਜਾਊਗੇ। ਤੇ ਇਹਨਾਂ ਦੀ ਬੀਬੀ ਇੱਕ ਸਿੰਗਰ ਜਿਹੜੀ ਸੀਗੀ ਨਾ, ਕਹਿੰਦੀ ਚੁਟਕੀ ਮਾਰ ਕੇ ਕਹਿੰਦੀ ਸੀ ਐਮਐਸਪੀ ਪੰਜਾਂ ਮਿੰਟਾਂ 'ਚ ਦੇ ਦੇਵਾਂਗੇ। ਅੱਜ ਉਹ ਬੀਬੀ ਵੀ ਨਹੀਂ ਦੀਂਹਦੀ। ਐਮਐਸਪੀ ਦਾ ਕੀ ਦੇਣੀ, ਤੇ ਪੰਜਾਬ ਪੰਜਾਬ ਦੇ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਨਹੀਂ, ਉਹਨਾਂ ਦੀਆਂ ਜਾਇਜ਼ ਮੰਗਾਂ ਮੰਨਣ ਨੂੰ ਤਿਆਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਦਾ ਇਹ ਵਤੀਰਾ ਬਹੁਤ ਮਾੜਾ ਹੈਗਾ। ਤੇ ਸੰਯੁਕਤ ਮੋਰਚੇ ਦੇ ਜੋ ਕੱਲ ਹੋਇਆ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ। ਸੰਯੁਕਤ ਮੋਰਚੇ ਦੇ ਵੱਡੇ ਲੀਡਰਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ, ਇਹ ਗੱਲ ਕਿੱਥੋਂ ਦੀ ਜਾਇਜ਼ ਆ? ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਦਿੱਲੀ ਵਾਲਿਆਂ ਨੂੰ ਕੋਸਦੇ ਸੀ, ਹੁਣ ਇਹ ਦਿੱਲੀ ਦੀ ਤਰਜ਼ ਤੇ ਆਪ ਚੱਲਣ ਲੱਗ ਪਏ। ਜੇ ਇਹੋ ਜਿਹਾ ਵਤੀਰਾ ਸਰਕਾਰ ਦਾ ਰਿਹਾ, ਸਰਕਾਰ ਸਮਝ ਲਵੇ ਵੀ ਕਿਸਾਨ ਸੁੱਤੇ ਨਹੀਂ ਆ। ਅਸੀਂ ਤਾਂ ਸਦਾ ਤੋਂ ਲੜਦੇ ਰਹੇ ਆ, ਅੱਗੇ ਵੀ ਲੜਦੇ ਰਵਾਂਗੇ ਆਪਣੀਆਂ ਜਾਇਜ਼ ਮੰਗਾਂ ਲਈ। ਸਰਕਾਰ ਨੂੰ ਇਸ ਜਿਹੜੀ ਕਾਰਵਾਈ ਕਰ ਰਹੀ ਆ ਇਹ ਤੋਂ ਗੁਰੇਜ਼ ਕਰਨਾ ਚਾਹੀਦਾ, ਸਮਝ ਲੈਣਾ ਚਾਹੀਦਾ ਵੀ ਕਿਸਾਨਾਂ ਦੀ ਤਾਕਤ ਕਿੱਡੀ ਵੱਡੀ ਆ, ਵੀ ਜੇ ਅੱਗੇ ਪਲਟਾ ਕਰ ਸਕਦੀ ਆ ਤੇ ਅੱਗੇ ਅਗਲੀ ਸਰਕਾਰ ਵੀ ਬਦਲ ਬਦਲੀ ਜਾ ਸਕਦੀ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਇਸ ਆਸ ਨਾਲ ਨਹੀਂ ਬਣਾਇਆ ਸੀਗਾ ਵੀ ਤੁਸੀਂ ਸਾਡੇ ਕਿਸਾਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿਓ, ਸਾਡੀਆਂ ਇਹਨਾਂ ਮੰਗਾਂ ਮੰਨੋ। ਇਸ ਕਰਕੇ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਇਹ ਵਤੀਰਾ ਰੱਖਿਆ ਤੇ ਸਾਡੀ ਜੋ ਲੀਡਰਸ਼ਿਪ ਆ, ਅਗਲਾ ਹੁਕਮ ਜੋ ਸਾਨੂੰ ਦਊਗੀ ਉਸ ਲਈ ਅਸੀਂ ਤਿਆਰ ਆ। ਜਥੇਦਾਰ ਕਸ਼ਮੀਰ ਸਿੰਘ ਰਾਜੇਵਾਲ ਦੀ, ਕਸ਼ਮੀਰ ਸਿੰਘ ਜੰਡਿਆਲਾ ਦੀ ਅਗਵਾਈ ਦੇ ਵਿੱਚ ਅਗਲਾ ਜੋ ਪ੍ਰੋਗਰਾਮ ਜਲੰਧਰ ਤੋਂ ਉਲੀਕਿਆ ਜਾਊਗਾ, ਉਹ ਅਸੀਂ ਬਿਲਕੁਲ ਤਿਆਰ ਬਰ ਤਿਆਰ ਬੈਠੇ ਹਾਂ।
ਯਾਰ ਮੂੰਹ ਉੱਤੇ ਨੂੰ ਕਰ, ਮੂੰਹ ਉੱਤੇ ਨੂੰ ਕਰ। ਹਾਂਜੀ, ਉਹ ਪਰੇ ਹਟ ਓਏ।
ਉੜਨੀ ਵੀ ਹੈ।
ਫੜਨੀ ਪੈਣਾ ਉਹਨੂੰ ਮਾੜਾ ਜਿਹਾ, ਮੈਨੂੰ ਪਤਾ ਮੇਰਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਿਸਾਨ ਵੀਰ ਜਥੇਦਾਰ ਕਸ਼ਮੀਰਾ ਸਿੰਘ ਦੀ ਅਗਵਾਈ ਹੇਠ ਪਿੰਡ ਢੰਡੌਰ ਵਿਖੇ ਇਕੱਤਰ ਹੋਏ ਆ, ਜੋ ਕੱਲ ਸਾਡੇ ਸੰਯੁਕਤ ਮੋਰਚੇ ਦੀ ਸੀਐਮ ਸਾਹਿਬ ਨਾਲ, ਭਗਵੰਤ ਮਾਨ ਨਾਲ ਮੀਟਿੰਗ ਸੀ। ਉਸ ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਕਿਸਾਨਾਂ ਨੇ ਰੱਖੀਆਂ, ਐਸਕੇਐਮ ਨੇ ਰੱਖੀਆਂ, ਉਹਨਾਂ ਨੂੰ ਉਹ ਇੱਕਦਮ ਮੰਨਣ ਤੋਂ ਇਨਕਾਰੀ ਹੋ ਗਿਆ। ਬਹੁਤ ਧੱਕੇਸ਼ਾਹੀ ਕੀਤੀ, ਜਿਹੜਾ ਕਿ ਲੋਕਾਂ ਨੂੰ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਬਹੁਤ ਵੱਡੀਆਂ ਆਸਾਂ ਸੀਗੀਆਂ, ਪ੍ਰਧਾਨ ਸਾਹਿਬ ਨੇ ਸਾਡੇ ਨੂੰ ਦੱਸਿਆ ਕਿ ਸਰਕਾਰ ਤੋਂ ਬਹੁਤ ਵੱਡੀਆਂ ਆਸਾਂ ਸੀ। ਬਾਨਵੇਂ ਐਮਐਲਏ ਲੋਕਾਂ ਨੇ ਜਿਤਾਏ ਸੀ, ਹਰੇਕ ਵਰਗ ਨੂੰ ਇਹਨਾਂ ਤੋਂ ਆਸਾਂ ਸੀ, ਪਰ ਜਿਸ ਹਿਸਾਬ ਨਾਲ ਜੇ ਕਿਸਾਨਾਂ ਦੀ ਵੀ ਕੋਈ ਗੱਲ ਸੁਣਨੇ ਨੂੰ ਸਰਕਾਰ ਤਿਆਰ ਨਹੀਂ, ਤੇ ਫਿਰ ਇਹ ਤੁਸੀਂ ਬਾਕੀ ਵਰਗਾਂ ਦੇ ਇਹ ਕੀ ਸਾਰ ਲੈਂਦੇ ਹੋਣਗੇ? ਧੱਕਾ ਹੋਇਆ, ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ। ਬਾਕੀ ਰਹਿੰਦਾ ਜਿਹੜੇ ਉਹਨਾਂ ਨੇ ਧੱਕਾਸ਼ਾਹੀ, ਉਹਨਾਂ ਨੇ ਪਿੰਡਾਂ ਦੇ ਵਿੱਚ ਉਹਨਾਂ ਦੇ ਮੇਨ ਬੰਦੇ ਜਿਹੜੇ ਚੱਕੀ ਜਾਂਦੇ ਆ, ਉਹ ਵੀ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਕਿਸਾਨ ਵੀਰ ਜਿੱਥੋਂ ਤੱਕ ਵੀ ਸਾਡੇ ਸਤਿਕਾਰਯੋਗ ਕਸ਼ਮੀਰ ਸਿੰਘ ਜ- ਜੰਡਿਆਲਾ ਸਾਡੀ ਜਿੱਥੇ ਵੀ ਡਿਊਟੀ ਲਾਉਣਗੇ, ਅਸੀਂ ਜੋ ਵੀ ਉਹਨਾਂ ਦੇ ਨਾਲ ਚਟਾਨ ਵਾਂਗ ਖੜੇ ਆ। ਜਿੱਥੇ ਵੀ ਸਾਨੂੰ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਦੇਣ ਨੂੰ ਵੀ ਕਿਸਾਨ ਵੀਰ ਸਾਰੇ ਤਿਆਰ ਬਰ ਤਿਆਰ ਬੈਠੇ ਹਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਐਸਕੇਐਮ ਕਿਸਾਨ ਮੋਰਚਾ
ਜਿੰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ। ਮੁਰਦਾਬਾਦ।